ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੀ ਵੀਡੀਓ ਦੇਖਣ ਵਾਲਿਆਂ ਨੂੰ। ਆਪਾਂ ਕੋਠਾ ਪਾਈ ਨਾ ਖੇਤ ਤੇ ਕੰਮ ਆਪਣਾ ਜਾਰੀ ਆ, ਤੇ ਕਣਕਾਂ ਦੀ ਵੀ ਵਾਢੀ ਚੱਲ ਪਈ, ਕਣਕਾਂ ਲੱਗ ਗਏ ਵੱਢਣ ਲੋਕ। ਪਰਸੋਂ ਲੱਗੇ ਸੀ ਆਪਾਂ ਤੇ ਕੱਲ੍ਹ ਆਪਾਂ ਵੀਡੀਓ ਸ਼ੂਟ ਨਹੀਂ ਕੀਤੀ, ਅੱਜ ਕਰਤੀ ਸ਼ੂਟ ਤੇ ਸਵੇਰੇ ਆਊਗੀ ਵੀਡੀਓ ਇਹ। ਲਓ ਜੀ, ਆਪਣਾ ਇਹਦਾ ਵੀ ਲੱਗ ਗਿਆ ਲੈਟਰ।
ਇਹ ਲਵੇ ਲਾ ਕੇ ਜਾਓ। ਇਹ ਆ ਵੀ ਆ ਜਾ। ਲਾਈਟ ਕਿਉਂ ਸੱਜੀ ਫਿਰਦਾ ਜੀ?
ਲਓ ਜੀ, ਆਪਣੀ ਆਹ ਵੀ ਕੰਧ ਹੋ ਗਈ ਕੰਪਲੀਟ ਤੇ ਇਹ ਗਈ ਸੱਤ ਤੇ ਆਪਣੀ। ਉਹ ਚੱਲਿਆ ਬੰਦਾ ਆਪਣਾ। ਇਸੇ ਦੇ ਨਾਲ ਆਪਾਂ ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ। ਮਿਲਾਂਗੇ ਨਵੇਂ ਬਲੌਗ 'ਚ। ਇਹ ਦੂਜੇ ਦਿਨ ਦੀ ਵੀਡੀਓ ਹੈਗੀ ਤੇ ਕੱਲ੍ਹ ਆਪਾਂ ਵੀਡੀਓ ਬਣਾਈ ਸੀ, ਉਹ ਡਿਲੀਟ ਹੋ ਗਈ ਕਿਤੇ ਪਤੋਂ। ਬਸ ਕੱਲ੍ਹ ਵਾਲੀ ਵੀਡੀਓ ਦੇ ਨਾਲ ਲੱਗ ਕੇ ਆਊਗੀ ਤੇ ਕੱਲ੍ਹ ਨੂੰ ਹੋ ਸਕਦਾ ਆਪਾਂ ਵੀ ਸੱਤ ਪਾਈਏ। ਉਹ ਮਸ਼ੀਨ ਚੱਲੀ ਜਾ ਰਹੀ ਆ। ਅੱਜ ਤੜਕੇ ਦੀ ਮਸ਼ੀਨ ਦਾ ਜ਼ੋਰ ਆ। ਲਓ ਜੀ, ਇਸੇ ਨਾਲ ਬਲੌਗ ਦੀ ਕਰਦੇ ਹਾਂ ਸਮਾਪਤੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਿਲਾਂਗੇ ਕੋਈ ਨਵੇਂ ਬਲੌਗ 'ਚ।